ਸੋਚਣਗੇ ਕੁਛ ਜਿਹੜੇ ਸਰਪੰਚ ਬਣੇ ਆ।
ਉਹ ਜਾ, ਤੂੰ ਤੇ ਐਵੇਂ ਪਾਪਾ ਬਣ ਕੇ ਬਹਿ ਗਿਆ, ਤੈਨੂੰ ਸਰਪੰਚ ਬਣਨਾ ਚਾਹੀਦਾ ਹੈ।
ਉਹ ਸਰਪੰਚ ਕਿਤੇ ਅਰਸ਼ਾਂ ਤੋਂ ਉੱਡ ਕੇ ਆਉਂਦੇ ਆ? ਸਰਪੰਚ ਇੱਥੇ ਹੀ ਬਣਦੇ ਆ ਕੇ।
ਉਹ ਕਿੱਦਾਂ?
ਉਹ ਜਿਹਦਾ ਵੋਟਰ ਸੂਚੀ 'ਚ ਨਾਂ ਹੁੰਦਾ ਵਾ ਨਾ, ਕੋਈ ਬੰਦਾ ਵੀ ਸਰਪੰਚ ਬਣ ਸਕਦਾ ਵਾ।
ਹਾਂ। ਕੋਈ ਬੰਦਾ ਇਹ ਤਾਂ ਫੇਰ ਪਾਪਾ ਤੂੰ ਬਣ ਜਾ।
ਉਹ ਕੋਈ ਨਹੀਂ ਆ, ਤਾਰਾ ਵੀ ਆਪਣਾ ਹੀ ਆ, ਪਰ ਵੋਟਾਂ ਐਤਕੀ ਆਪਾਂ ਉਦਾਂ ਨਹੀਂ ਪਾਉਣੀਆਂ।
ਸੋਚ ਸਮਝ ਕੇ ਪਾਪਾ ਪਾਉਣੀ ਆ।
ਕਿਸੇ ਗੱਲ ਤੇ ਵੋਟਾਂ ਪਾਉਣੀਆਂ ਵਾ।
ਸਹੀ ਗੱਲ ਪਾਪਾ ਤੇਰੀ। ਚੱਲੀਏ ਤਾਰੇ ਵੱਲ ਮਾੜਾ ਕੁ।
ਚਲੋ ਫਿਰ ਤਾਰੇ ਨੂੰ ਕੋਈ ਨਹੀਂ, ਮਿਲਦੇ ਜਾ ਕੇ।
ਚੱਲ ਆ ਜਾ।
ਦੱਸ ਉਹ ਤੈਨੂੰ ਕਿੰਨੀ ਵਾਰ ਕਿਹਾ ਯਾਰ, ਉਹਨੂੰ ਨਾ ਫੜਾਇਆ ਕਰ ਆਹ ਕੰਮ ਕਰਨ ਨੂੰ, ਤੂੰ ਆਪ ਕਰ।
ਉਹ ਤਾਰਾ ਸਿਆ।
ਮਗਲ ਉਹ ਬੱਲੇ ਤਾਇਆ, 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 ਉਹ ਸਦਕੇ ਜਾਵਾਂ ਉਹਨਾਂ ਰਾਵਾਂ ਦੇ ਜਿੰਨਾ ਰਾਹੀਂ ਤੂੰ ਆਇਆ।
ਉਹ ਤੂੰ ਕਿਉਂ ਸਦਕੇ ਜਾਵੇਂ ਓਏ?
ਉਹ ਕੋਈ ਨਹੀਂ, ਜਾ ਲੈਂਦੇ, ਸਦਕੇ ਜਾਣ ਦਾ ਕਿਹੜਾ ਕਿਰਾਇਆ ਲੱਗਦਾ ਵਾ।
ਤੇ ਜਾਵੇ, ਆਪੇ ਖੱਜਲ ਹੋ ਕੇ ਆਊਗਾ।
ਓਏ ਆਓ ਆਓ, ਜੀਆਂ ਨੂੰ ਬਹੁ।
ਉਹ ਤਾਰਿਆ, ਐਤਕੀ ਸੁਣਿਆ ਤੂੰ ਖਲੋ ਗਿਆ ਵਾ।
ਉਹ ਤਾਇਆ, ਖਲੋਣ ਨੂੰ ਮੈਂ ਕਿਹੜਾ ਅੱਗੇ ਬੈਠਾ ਹਾਂ ਜਿਹੜਾ ਖਲੋ ਗਿਆ।